ਸਪੈਲਿੰਗ ਠੀਕ ਆ।
ਠੀਕ ਆ। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24 ਗੁਰਮੁਖ ਸਿੰਘ ਦੇ ਨਾਲ। ਅੱਜ ਅਸੀਂ ਸਿਵਲ ਹਸਪੀਟਲ ਪਹੁੰਚੇ ਹਾਂ, ਜਿੱਥੇ ਕਿ ਇੱਕ ਮਰੀਜ਼ ਦੇ ਪੇਟ ਦੇ ਵਿੱਚ 30 ਕਿਲੋ ਦੀ ਜਿਹੜੀ ਰਸੌਲੀ ਸੀਗੀ, ਉਹ ਡਾਕਟਰ ਸਾਹਿਬ ਨੇ ਕੱਢੀ ਆ। ਤੇ ਅੱਜ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਅਸੀਂ, ਕਿੱਥੇ ਕਿੱਥੇ ਪਹਿਲਾਂ ਜਿਹੜੇ ਆ ਉਹ ਮਰੀਜ਼ ਗਏ ਆ, ਕਿੱਥੋਂ ਕਿੱਥੋਂ ਉਹਨਾਂ ਨੂੰ ਜਵਾਬ ਮਿਲਿਆ, ਉਹ ਵੀ ਤੁਹਾਨੂੰ ਪੁੱਛ ਕੇ ਦੱਸਾਂਗੇ। ਤੇ ਅੱਜ ਅਸੀਂ ਸਿਵਲ ਹਸਪੀਟਲ ਮੌਜੂਦ ਹਾਂ ਤੇ ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ ਵੀ ਕਿੰਨਾ ਚਿਰ ਲੱਗਾ ਆਪਰੇਸ਼ਨ ਨੂੰ ਤੇ ਔਰ ਜਿਹੜਾ ਆ ਉਹਦਾ ਖਰਚਾ ਕਿੰਨਾ ਹੋਇਆ ਤੇ ਕਿੰਨੀ ਮਤਲਬ ਪੁਰਾਣਾ ਮਤਲਬ ਜਿਹੜਾ ਰੋਗ ਸੀਗਾ ਕਿੰਨੇ ਚਿਰ ਤੋਂ ਸੀ, ਤੇ ਅਸੀਂ ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਅਸੀਂ ਗੱਲਬਾਤ ਕਰਾਂਗੇ ਡਾਕਟਰ ਰਵੀ ਕੁਮਾਰ, ਜਿਹੜੇ ਕਿ ਅੱਜ ਜਿਹੜੇ ਸਿਵਲ ਹਸਪੀਟਲ ਵਿੱਚ ਇੱਕ ਬਹੁਤ ਵੱਡਾ ਜਿਹੜਾ ਕੰਮ ਕੀਤਾ ਡਾਕਟਰ ਸਾਹਿਬ ਨੇ, ਰਵੀ ਕੁਮਾਰ ਜੀ, ਉਹਨਾਂ ਨੇ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਅਸੀਂ ਬਾਈਟ ਕਰਨੀ ਆ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਤੁਸੀਂ ਰਹਿਣ ਦਿਓ, ਵੀ ਕੋਈ ਗੱਲ ਨਹੀਂ, ਇਹ ਸੇਵਾ ਹੀ ਆ। ਪਰ ਸਾਡਾ ਮਨ ਨਹੀਂ ਮੰਨਿਆ, ਅਸੀਂ ਕਹਿੰਦੇ ਆ ਵੀ ਤੁਹਾਡੀ ਜ਼ਰੂਰ ਬਾਈਟ ਕਰਾਂਗੇ। ਜਿਹੜੇ ਇਸ ਤਰ੍ਹਾਂ ਦੇ ਡਾਕਟਰ ਆ ਉਹ ਮਤਲਬ ਸਾਹਮਣੇ ਆਉਣ, ਔਰ ਜਿਹੜੇ ਕਈ ਮਰੀਜ਼ ਫਸੇ ਹੋ ਆ ਜਿਨ੍ਹਾਂ ਦਾ ਇਲਾਜ ਨਹੀਂ ਹੁੰਦਾ, ਤਕਰੀਬਨ ਉਹ ਡਾਕਟਰ ਇਹ ਕੰਮ ਕਰਦੇ ਆ ਜਿਨ੍ਹਾਂ ਦਾ ਕੰਮ ਨਹੀਂ ਕਦੇ ਹੋਇਆ। ਤੇ ਅਸੀਂ ਫਗਵਾੜਾ ਦੇ ਵਿੱਚ ਮੌਜੂਦ ਹਾਂ, ਸਾਡੇ ਨਾਲ ਰਵੀ ਕੁਮਾਰ ਜੀ, ਸਾਡੇ ਐਸਐਮਓ ਸਾਹਿਬ ਸਾਡੇ ਨਾਲ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਸਰ, ਇੱਕ ਮਰੀਜ਼ ਤੁਹਾਡੇ ਕੋਲ ਆਇਆ, ਪਹਿਲਾਂ ਤਾਂ ਇਹ ਦੱਸੋ ਵੀ ਉਹ ਆਇਆ ਕਿੱਥੋਂ ਆ?
ਸਤਿ ਸ਼੍ਰੀ ਅਕਾਲ ਜੀ। ਸਰ, ਇੱਦਾਂ ਹੈ ਕਿ ਮੈਂ ਡਾਕਟਰ ਰਵੀ, ਜਰਨਲ ਸਰਜਨ ਸਿਵਲ ਹਸਪਤਾਲ ਫਗਵਾੜਾ ਤੋਂ ਆਪਣੇ ਪਿਛਲੇ 7 ਸਾਲ ਤੋਂ ਸੇਵਾਵਾਂ ਦੇ ਰਿਹਾ। ਇੱਕ ਪੇਸ਼ੈਂਟ ਮੇਰੇ ਕੋਲ 10 ਕੁ ਦਿਨ ਪਹਿਲਾਂ ਆਈ ਸੀ, ਰਬੀਨਾ ਖਾਤੂਨ, ਵਾਈਫ ਆਫ ਸਾਹਿਲ, ਜਿਹਦੀ ਉਮਰ 25 ਕੁ ਸਾਲ ਦੀ ਸੀਗੀ। ਉਹ ਪੇਸ਼ੈਂਟ ਦੀ ਮੇਰੇ ਕੋਲ ਪਹਿਲਾਂ ਤਾਂ ਮੈਂ ਉਹਨਾਂ ਨੂੰ ਇਹ ਐਡਵਾਈਸ ਕੀਤਾ ਕਿ ਤੁਸੀਂ ਕਿਸੇ ਵੱਡੇ ਹਸਪਤਾਲ ਚਲੇ ਜਾਓ, ਕਿਤੇ ਅੰਮ੍ਰਿਤਸਰ ਜਾਂ ਜਲੰਧਰ ਜਾ ਕੇ ਕਿਤੇ ਆਪਰੇਸ਼ਨ ਕਰਵਾ ਲਓ, ਕਿਉਂਕਿ ਇਹ ਇੱਕ ਮੇਜਰ ਆਪਰੇਸ਼ਨ ਹੈ ਜਿਹੜਾ ਕਿ ਮੇਰੇ ਕੋਲ ਫਗਵਾੜਾ ਇੰਨੇ ਰਿਸੋਰਸਿਸ ਨਹੀਂ ਹੈਗੇ ਕਿ ਮੈਂ ਇੱਥੇ ਏਡੀ ਵੱਡੀ ਸਰਜਰੀ ਕਰ ਪਾਵਾਂ।
ਸਰ, ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਪਹਿਲਾਂ ਉਹ ਲੁਧਿਆਣਾ ਵੀ ਗਏ, ਪੀਜੀਆਈ ਵੀ, ਚੰਡੀਗੜ੍ਹ ਵੀ ਗਏ, ਉੱਥੇ ਤਕਰੀਬਨ ਉਹਨਾਂ ਨੂੰ ਖੈਰ ਨਹੀਂ ਪਈ। ਲੇਕਿਨ ਜਦੋਂ ਫਗਵਾੜਾ ਪਹੁੰਚੇ ਤੇ ਫਗਵਾੜਾ ਦੇ ਵਿੱਚ ਉਹਨਾਂ ਨੂੰ ਰਵੀ ਕੁਮਾਰ ਜੀ ਜਦੋਂ ਮਿਲੇ, ਉਹਨਾਂ ਨੂੰ ਤੁਹਾਡੇ ਕੋਲੋਂ ਖੈਰ ਪਈ। ਇਹਦੇ ਬਾਰੇ
ਸਰ, ਮੈਂ ਉਹੀ ਦੱਸਣਾ ਚਾਹੁੰਦਾ, ਜਦੋਂ ਮੈਂ ਇਹ ਗੱਲ ਕਿਹਾ ਕਿ ਤੁਸੀਂ ਕਿਸੇ ਵੱਡੇ ਹਸਪਤਾਲ ਤੋਂ ਆਪਰੇਸ਼ਨ ਕਰਾਓ, ਉਹਨਾਂ ਨੇ ਮੈਨੂੰ ਦੱਸਿਆ ਕਿ ਡਾਕਟਰ ਸਾਹਿਬ, ਅਸੀਂ ਪਹਿਲਾਂ ਹੀ ਬਹੁਤ ਖੱਜਲ ਖਰਾਬ ਹੋ ਕੇ ਆਏ ਹਾਂ। ਅਸੀਂ ਪੀਜੀਆਈ ਵੀ ਗਏ, ਚੰਡੀਗੜ੍ਹ ਵੀ ਗਏ ਸੀਗੇ, ਉਸ ਤੋਂ ਬਾਅਦ ਆਪਾਂ ਸਿਵਲ ਹਸਪਤਾਲ ਜਲੰਧਰ ਗਏ ਸੀਗੇ, ਉਹਨਾਂ ਨੇ ਸਾਨੂੰ ਅੰਮ੍ਰਿਤਸਰ ਰੈਫਰ ਕਰਤਾ। ਫਿਰ ਅਸੀਂ ਅੰਮ੍ਰਿਤਸਰ ਮੈਡੀਕਲ ਕਾਲਜ ਗਏ ਹਾਂ, ਉੱਥੇ ਵੀ ਅਸੀਂ ਟੈਸਟ ਟੁਸਟ ਕਰਾ ਕੇ ਖੱਜਲ ਖੁਆਰ ਹੋ ਕੇ ਵਾਪਸ ਇੱਥੇ ਆ ਗਏ ਹਾਂ। ਪੇਸ਼ੈਂਟ ਗਰੀਬ ਸੀਗਾ, ਬਹੁਤ ਗਰੀਬ ਸੀਗਾ। ਉਹਨਾਂ ਨੇ ਮੈਨੂੰ ਦੱਸਿਆ ਕਿ ਪ੍ਰਾਈਵੇਟ ਹਸਪਤਾਲ 'ਚ ਅਸੀਂ ਪਤਾ ਕੀਤਾ, ਪ੍ਰਾਈਵੇਟ ਹਸਪਤਾਲ ਵਾਲੇ 1.5 ਲੱਖ ਰੁਪਏ ਇਸ ਆਪਰੇਸ਼ਨ ਦਾ ਮੰਗਦੇ ਪਏ ਆ।
ਪਰ ਸਾਡੀ ਤੇ ਉਹ ਕਹਿੰਦੇ ਵੀ ਸਾਡੀ ਤੇ ਬਿਲਕੁਲ ਇੰਨੀ ਹੈ ਹੀ ਨਹੀਂ ਕਿ ਅਸੀਂ ਇੰਨੇ ਪੈਸੇ ਖਰਚ ਸਕੀਏ।
ਹੁਣ ਕਿੰਨਾ ਖਰਚਾ ਹੋਇਆ ਜੀ ਉਹਨਾਂ ਦਾ?
ਹੁਣ ਸਿਰਫ 1500, 2000 ਜੋ ਫਾਈਲ ਦਾ ਆਪਰੇਸ਼ਨ ਦਾ ਖਰਚਾ ਹੁੰਦਾ, ਇਸ ਤੋਂ ਇਲਾਵਾ ਕੋਈ ਖਰਚਾ ਨਹੀਂ ਹੋਇਆ।
ਲਓ ਜੀ, ਦਰਸ਼ਕਾਂ ਨੂੰ ਦੱਸ ਦਈਏ ਕਿੱਥੇ 1.5 ਲੱਖ ਤੇ ਕਿੱਥੇ 1500, 2000। ਔਰ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ, ਆਪਾਂ ਤੁਹਾਡੇ ਨਾਲ ਬਾਅਦ ਚ ਗੱਲ ਕਰਾਂਗੇ, ਪਹਿਲਾਂ ਉਹਨਾਂ ਦੀ ਗੱਲਬਾਤ ਪੂਰੀ ਕਰੀਏ ਜੀ।
ਸਾਰਾ ਨੂੰ ਪ੍ਰਿਪੇਅਰ ਕੀਤਾ, ਸਾਰਾ ਵਰਕਅਪ ਕੀਤਾ, ਸਾਰੇ ਟੈਸਟ ਵਗੈਰਾ ਕਰਵਾਏ। ਫਿਰ ਮੇਨ ਪ੍ਰੋਬਲਮ ਸੀ ਬਲੱਡ ਦੀ, ਏ ਨੈਗੇਟਿਵ ਬਲੱਡ ਗਰੁੱਪ ਸੀ ਪੇਸ਼ੈਂਟ ਦਾ। ਮੈਂ ਦੋ ਯੂਨਿਟ ਬਲੱਡ ਦੇ ਲਵਾਏ ਉਹਨਾਂ ਦੇ। ਇੱਕ ਬਲੱਡ ਮੈਨੂੰ ਉੱਥੋਂ ਜਲੰਧਰ ਤੋਂ ਮਿਲ ਗਿਆ ਸੀਗਾ, ਦੂਜਾ ਬਲੱਡ ਨਹੀਂ ਸੀ ਮਿਲ ਰਿਹਾ। ਉਹ ਫਿਰ ਪੇਸ਼ੈਂਟ ਨੇ ਹਿੰਮਤ ਕਰਕੇ ਪਠਾਨਕੋਟ ਸਿਵਲ ਹਸਪਤਾਲ ਤੋਂ ਪੇਸ਼ੈਂਟ ਬਲੱਡ ਲੈ ਕੇ ਆਏ। ਫਿਰ ਬਲੱਡ ਲਗਵਾਇਆ। ਬਲੱਡ ਲਵਾਉਣ ਤੋਂ ਬਾਅਦ ਪੇਸ਼ੈਂਟ ਪ੍ਰਿਪੇਅਰ ਕੀਤਾ ਔਰ ਮੈਂ ਸਾਰਾ ਵਰਕਅਪ ਕਰਕੇ ਪੇਸ਼ੈਂਟ ਦੀ ਤਿਆਰੀ ਕੀਤੀ ਆਪਰੇਸ਼ਨ ਦੀ। ਕੱਲ੍ਹ ਪੇਸ਼ੈਂਟ ਨੂੰ ਅਨਸਥੀਸੀਆ ਡਾਕਟਰ ਨਾਲ ਸਾਰੀ ਗੱਲਬਾਤ ਕਰਕੇ ਕੱਲ੍ਹ ਆਪਾਂ ਪੇਸ਼ੈਂਟ ਦਾ ਆਪਰੇਟ ਕੀਤਾ। ਮੈਂ ਆਪਣੀ ਟੀਮ ਜਿਹੜੀ ਮੇਰੀ ਓਟੀ ਦੀ ਟੀਮ ਦਾ ਦੇਖਣ ਆਈ ਆ, ਉਹ ਦੇਖ ਕੇ ਕਹਿ ਰਹੇ ਸਾਨੂੰ ਚੱਕਰ ਆ ਰਿਹਾ ਵੀ ਐਡਾ ਵੱਡਾ ਟਿਊਮਰ ਅਸੀਂ ਕਦੀ ਜ਼ਿੰਦਗੀ 'ਚ ਦੇਖਿਆ ਨਹੀਂ ਗਾ। ਉਹ ਚੱਕਰ ਆ ਰਹੇ ਸੀ, ਘਬਰਾ ਰਹੇ ਸੀ ਕਿ ਐਡਾ ਵੱਡਾ ਟਿਊਮਰ ਜਿਹੜਾ ਉਹ ਹੈ। ਔਰ ਮੈਨੂੰ ਬਹੁਤ ਸਾਰੇ ਨੇ ਕਿਹਾ ਕਿ ਤੁਸੀਂ ਐਡਾ ਵੱਡਾ ਚੈਲੰਜ ਕਬੂਲ ਕਿੱਦਾਂ ਕਰ ਲਿਆ, ਕਿ ਇੰਨੀ ਮੇਜਰ ਸਰਜਰੀ ਤੁਸੀਂ ਫਗਵਾੜਾ 'ਚ ਰੱਖ ਕਿੱਦਾਂ ਲਈ। ਬਟ ਇਹ ਹੈ ਕਿ ਚਲੋ ਜਦੋਂ ਕਰਨਾ ਹੈ ਕਿਸੇ ਗਰੀਬ ਪੇਸ਼ੈਂਟ ਦਾ ਭਲਾ ਕਰਨਾ, ਤੇ ਉਦੋਂ ਫਿਰ ਸਭ ਪਰਮਾਤਮਾ ਵੀ ਨਾਲ ਕਰਦਾ ਹੈ।
ਅਸੀਂ ਤੁਹਾਨੂੰ ਦੱਸੀਏ, ਇਹਨਾਂ ਨੂੰ ਕਹਿੰਦੇ ਆ ਰੱਬ ਰੂਪ। ਰਿਸਕ ਪੂਰਾ ਲਿਆ ਇਹਨਾਂ ਨੇ। ਰਿਸਕ ਲੈ ਕੇ ਤੇ ਮਰੀਜ਼ ਦੀ ਜਾਨ ਵੀ ਬਚਾਈ ਔਰ ਮਰੀਜ਼ ਜਿਹੜਾ 9 ਵਰ 9 ਆ, ਇਸ ਵੇਲੇ 100% ਸਹੀ ਆ। ਤੇ ਬਾਕੀ ਕੀ ਕਹਿਣਾ ਚਾਹੋਗੇ?
ਬਾਕੀ ਮੇਰੇ ਐਸਐਮਓ ਸਾਹਿਬ ਬਹੁਤ ਨਾਈਸ ਬੰਦੇ ਜੀ, ਬਹੁਤ ਇਹਨਾਂ ਦੀ ਰਹਿਨੁਮਾਈ ਹੇਠ ਆਪਾਂ ਕੰਮ ਕਰਦੇ ਹਾਂ। ਇਹ ਸਾਨੂੰ ਹਰ ਤਰ੍ਹਾਂ ਸਹਿਯੋਗ ਕਰਦੇ ਆ। ਬਹੁਤ ਅੱਛਾ ਲੱਗਾ ਜੀ, ਮੈਂ ਵੀ ਬਹੁਤ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ। ਬਹੁਤ ਅੱਛਾ ਲੱਗਾ ਕਿ ਮੈਂ ਐਡੀ ਵੱਡੀ ਸਰਜਰੀ ਕਰਕੇ ਮੈਨੂੰ ਦਿਲੋਂ ਖੁਸ਼ੀ ਹੋਈ ਹੈ, ਮਰੀਜ਼ ਦਾ ਭਲਾ ਹੋਇਆ, ਮੈਨੂੰ ਦਿਲੋਂ ਖੁਸ਼ੀ ਹੋਈ।
ਯਾਨੀ ਮਨ ਨੂੰ ਸੰਤੁਸ਼ਟੀ ਹੋਈ।
ਸੰਤੁਸ਼ਟੀ, ਬਿਲਕੁਲ ਸੰਤੁਸ਼ਟੀ ਹੋਈ ਜੀ। ਜਦੋਂ ਤੁਸੀਂ ਐਡਾ ਵੱਡਾ ਕੰਮ ਕਰਦੇ ਹੋ ਤੇ ਸੰਤੁਸ਼ਟੀ ਹੁੰਦੀ ਹੈ।
ਅਸੀਂ ਦੱਸ ਦਈਏ ਤੁਹਾਨੂੰ ਵੀ ਜਿਹੜਾ ਆਪਰੇਸ਼ਨ ਆ, ਤਕਰੀਬਨ ਕਈ ਜਗ੍ਹਾ ਤੋਂ ਜਵਾਬ ਵੀ ਮਿਲਿਆ। ਜਦੋਂ ਇਹਨਾਂ ਨੇ ਐਕਸੈਪਟ ਕਰ ਲਿਆ, ਉਸ ਤੋਂ ਬਾਅਦ। ਹਾਂਜੀ, ਮੇਰੇ ਨਾਲ ਰਵੀ ਕੁਮਾਰ ਜੀ ਮੌਜੂਦ ਆ। ਮੇਰਾ ਇੱਕ ਛੋਟਾ ਜਿਹਾ ਸਵਾਲ ਆ ਰਵੀ ਕੁਮਾਰ ਜੀ ਨੂੰ, ਔਰ ਲਾਸਟ ਜਿਹੜਾ ਕੁਐਸਚਨ ਕਰੂੰਗਾ ਮੈਂ ਇਹਨਾਂ ਨੂੰ। ਤੇ ਡਾਕਟਰ ਸਾਹਿਬ, ਪਹਿਲਾਂ ਜਿਹੜਾ ਇੱਦਾਂ ਦੇ ਕੇਸ ਸੀ ਛੋਟੇ ਮੋਟੇ ਤਾਂ ਤੁਹਾਡੇ ਕੋਲ ਆਉਂਦੇ ਰਹਿੰਦੇ ਆ, ਤੇ ਇੱਦਾਂ ਦਾ ਪਹਿਲਾਂ ਵੀ ਕੋਈ ਕੇਸ ਵੱਡਾ ਆਇਆ ਕਿ ਪਹਿਲਾਂ ਹੁਣੇ ਆਇਆ ਹੈ ਤੁਹਾਡੇ?
ਦੇਖੋ ਸਰ, ਮੈਂ ਆਪਰੇਸ਼ਨ ਪਹਿਲਾਂ ਵੀ ਕੀਤੇ ਹੈ, ਮੈਂ ਦੋ ਤਿੰਨ ਸਰਜਰੀ ਇੱਦਾਂ ਦੀਆਂ ਕੀਤੀਆਂ, ਬਟ ਉਹਨਾਂ ਦਾ weight ਇੰਨਾ ਜ਼ਿਆਦਾ ਨਹੀਂ ਸੀਗਾ। ਇਹ ਅਰਾਊਂਡ ਅਬਾਊਟ 30 kg ਦੀ ਰਸੋਲੀ ਸੀ। ਅੱਗੇ ਮੈਂ ਕੀਤੇ ਆ 20, 15 ਕਿਲੋ ਦੀ ਰਸੋਲੀਆਂ ਸੀਗੀਆਂ ਜਿਹੜੀਆਂ, ਉਹ ਵੀ ਆਪਰੇਸ਼ਨ ਸਕਸੈਸਫੁਲ ਰਹੇ ਸੀ। ਬਟ ਇਹ ਐਕਸਟਰਾ ਮੇਜਰ ਸਰਜਰੀ ਸੀਗੀ ਜਿਹੜੀ ਇਹ ਮੈਂ ਫਸਟ ਟਾਈਮ ਕੀਤੀ ਹੈ ਔਰ ਇਹ ਸਕਸੈਸਫੁਲ ਰਹੀ ਹੈ ਮੇਰੀ ਸਰਜਰੀ।
ਲਓ ਜੀ, ਸਾਡੇ ਵੀਰ ਜੀ ਨੇ ਦੱਸ ਦਿੱਤਾ ਵੀ ਪਹਿਲਾ ਆਪਰੇਸ਼ਨ ਸੀ, ਔਰ ਇਹ Doaba news 24 ਵੱਲੋਂ ਇਹਨਾਂ ਨੂੰ ਅਸੀਂ ਵੀ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਇਹ ਫਗਵਾੜੇ ਦਾ ਮਾਣ ਵਧਾਇਆ ਔਰ ਫਗਵਾੜੇ ਦੇ ਵਿੱਚ ਰਹਿ ਕੇ ਕੰਮ ਕੀਤਾ। ਔਰ ਤੁਸੀਂ ਕਦੇ ਵੀ ਆ ਜਾਓ, ਮੇਰੇ ਇੱਕ ਗੱਲ ਕਹਿਣ ਦੀ ਨਹੀਂ ਹੈ, ਜੇ ਮੈਂ ਕਹਿ ਰਿਹਾ ਨਾ ਮਤਲਬ ਚੈਨਲ ਤੇ, ਮੇਰੇ ਗੱਲ ਕਹਿਣ ਦੀ ਨਹੀਂ, ਤੁਸੀਂ ਖੁਦ ਵੀ ਆ ਕੇ ਇਹਨਾਂ ਮਿਲੋ, ਐਸਐਮਓ ਸਾਹਿਬ ਨੂੰ ਮਿਲੋ, ਡਾਕਟਰ ਰਵੀ ਕੁਮਾਰ ਇਹਨਾਂ ਨੂੰ ਮਿਲੋ, ਪਰ ਤੁਹਾਨੂੰ ਬੜੇ ਤਰੀਕੇ ਨਾਲ ਗਾਈਡ ਕਰਨਗੇ, ਬਹੁਤ ਹੀ ਵਧੀਆ ਕਰਨਗੇ, ਤੁਹਾਨੂੰ ਅੱਧਾ ਠੀਕ ਤਾਂ ਉੱਦਾਂ ਹੀ ਕਰ ਦੇਣ। ਪਰ ਜਿਹੜਾ ਡਾਕਟਰ ਆ, ਉਹ ਰੱਬ ਦਾ ਰੂਪ ਮੰਨਿਆ ਗਿਆ। ਔਰ ਇਹਨਾਂ ਆਪਰੇਸ਼ਨ ਕਰਕੇ ਜਿਹੜੀ ਰਸੌਲੀ ਸੀ, ਉਹ ਦੋ ਬੰਦੇ ਚੱਕ ਕੇ ਬਾਹਰ ਲਿਆਏ, ਤੇ ਕਿੱਡਾ ਬੜਾ ਕੰਮ ਕੀਤਾ ਇਹਨਾਂ ਨੇ। ਤਕਰੀਬਨ ਮੈਂ ਤਾਂ ਫਿਰ ਇੱਕ ਵਾਰ ਤੋਂ ਕਹੂੰਗਾ ਵੀ ਇਹ ਆਪਾਂ ਕਹਿ ਸਕਦੇ ਰੱਬ ਦਾ ਰੂਪ। ਸਾਡੇ ਨਾਲ ਐਸਐਮਓ ਸਾਹਿਬ ਮੌਜੂਦ ਆ, ਅਸੀਂ ਉਹਨਾਂ ਨੂੰ ਪੁੱਛਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਇੱਕ ਮਿੰਟ ਜੀ, ਮੈਂ ਤੁਹਾਡੇ ਕੋਲ ਆਇਆ ਦੂਸਰੇ ਪਾਸੇ। ਸਰ, ਜੋ ਰਵੀ ਕੁਮਾਰ ਜੀ ਨੇ ਤੁਹਾਡੇ ਸਿਵਲ ਚ ਔਰ ਕਰਕੇ ਦਿਖਾਲਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਹੀ ਖੁਸ਼ੀ ਹੈ ਔਰ ਮੈਂ ਇਹਦੇ ਵਿੱਚ ਮਾਣ ਮਹਿਸੂਸ ਕਰਦਾ ਹਾਂ। I am proud of Doctor Ravi Kumar, ਜਿਨ੍ਹਾਂ ਨੇ ਇਹ ਸਰਜਰੀ ਕੀਤੀ ਔਰ ਇੱਥੋਂ ਡਾਕਟਰ ਸਾਹਿਬ ਦਾ ਸਕਿੱਲ ਜ਼ਾਹਰ ਹੁੰਦਾ ਹੈ ਅਤੇ ਮੈਂ ਬਹੁਤ ਹੀ ਮਾਣ ਨਾਲ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਕੋਲ ਇਸ ਤਰ੍ਹਾਂ ਦੇ ਸਕਿੱਲਫੁਲ ਸਰਜਨ ਹੈ ਔਰ
ਆਪਾਂ ਕਹਿ ਸਕਦੇ ਇਹਨਾਂ ਨੇ ਸਾਡਾ ਸਿਰ ਉੱਚਾ ਕੀਤਾ?
ਹਾਂਜੀ, ਹਾਂਜੀ।
ਸਿਵਲ ਹਸਪੀਟਲ ਦਾ।
ਹਾਂਜੀ, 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 ਸਿਵਲ ਹਸਪੀਟਲ ਫਗਵਾੜੇ ਦਾ, ਸਾਡੇ ਸਿਵਲ ਸਰਜਨ ਸਾਹਿਬ ਕਪੂਰਥਲਾ ਦਾ ਮਾਣ ਉੱਚਾ ਕੀਤਾ, ਉਹਨਾਂ ਦਾ ਸਿਰ ਉੱਚਾ ਕੀਤਾ ਹੈ। ਮੈਂ ਡਾਕਟਰ ਰਵੀ ਕੁਮਾਰ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਅਤੇ ਆਸ ਕਰਦਾ ਹਾਂ ਕਿ ਐਸੇ ਤਰ੍ਹਾਂ ਅੱਗੇ ਤੋਂ ਵੀ ਇੱਦਾਂ ਦੇ ਚੈਲੰਜ ਭਰੇ ਸਰਜਰੀ ਕਰਦੇ ਰਹਿਣਗੇ।
ਸਰ, ਅਸੀਂ ਤੁਹਾਡੇ ਤਕਰੀਬਨ ਹਸਪੀਟਲ 'ਚ ਅਸੀਂ ਘੁੰਮਦੇ ਰਹਿੰਦੇ ਹਾਂ, ਤਕਰੀਬਨ ਖਬਰਾਂ ਵੀ ਨੋਟ ਕਰਦੇ ਹਾਂ, ਪਰ ਜਿਹੜਾ ਤੁਹਾਡਾ ਸੁਭਾਅ ਆ ਔਰ ਸ਼ਾਂਤ ਆ, ਔਰ ਇਸ ਦੇ ਬਾਰੇ ਕੁਝ ਕਹਿਣਾ ਚਾਹੋਗੇ?
ਨਹੀਂ, ਨਹੀਂ, ਇਹ ਤਾਂ ਚਲੋ ਇਸ ਤਰ੍ਹਾਂ ਕਿ ਪਿਆਰ ਹੈ ਮਰੀਜ਼ਾਂ ਦਾ ਔਰ ਸਾਡਾ ਮੀਡੀਆ ਭਾਈਚਾਰਾ, ਸਾਰੇ ਰਲ ਮਿਲ ਕੇ ਰਹਿੰਦੇ ਹਾਂ ਔਰ ਕਿਉਂਕਿ ਸਾਰੇ ਮੈਨੂੰ ਹੱਸਦੇ ਹੋਏ ਮਿਲਦੇ ਹਨ ਅਤੇ ਮੈਂ ਵੀ ਹੱਸਦਾ ਹੋਇਆ ਹੀ ਮਿਲਦਾ ਹਾਂ ਸਾਰਿਆਂ ਨੂੰ। ਅਤੇ ਇਹ ਸਾਰਿਆਂ ਦਾ ਐਕਸ਼ਨ ਰਿਐਕਸ਼ਨ ਹੀ ਹੈ ਕਿ ਮੀਡੀਆ ਵਾਲੇ ਵੀ, ਮਰੀਜ਼ ਵੀ ਸਾਰੇ ਕੌਨਫੀਡੈਂਸ ਨਾਲ ਮੇਰੇ ਨਾਲ ਗੱਲ ਕਰਦੇ ਹਨ। ਕਿਸੇ ਕਿਸਮ ਦੀ ਹਾਂਜੀ, ਹਾਂਜੀ, ਕਿਸੇ ਮਰੀਜ਼ ਵੀ ਕਿਸੇ ਕਿਸਮ ਦਾ ਮੇਰੇ ਤੋਂ ਕੋਈ ਡਰ ਨਹੀਂ ਮਹਿਸੂਸ ਕਰਦੇ, ਖੁੱਲ੍ਹ ਕੇ ਗੱਲ ਦੱਸਦੇ ਹਨ ਔਰ ਆਪਾਂ ਵੀ ਉਹਨਾਂ ਦੀ ਹੈਲਪ ਲਈ ਤਿਆਰ ਰਹੀਦਾ ਹੈ।
ਤੁਹਾਡੇ ਕੋਲ ਰੋਜ਼ ਆਈਦਾ ਜੀ। ਜਿਹੜੀ ਟੀਮ ਨੇ ਇਹ ਕੰਮ ਕੀਤਾ ਔਰ ਡਾਕਟਰ ਰਵੀ ਕੁਮਾਰ ਜੀ ਨੇ ਆਪਰੇਸ਼ਨ ਤਾਂ ਕਰਤਾ, ਬਹੁਤ ਵਧੀਆ ਕਰਤਾ ਜੀ। ਮਤਲਬ ਇਹ ਸੋਭਾ ਜਿਹੜੀ ਹੈ ਨਾ, ਇਹ ਸਿਵਲ ਹਸਪੀਟਲ ਦੇ ਸਿਰ ਬੰਨ੍ਹੀ ਗਈ ਆ ਔਰ ਤੁਹਾਡੇ ਵੀ ਸਿਰ ਹੈ। ਇਹ ਇੱਕ ਤਾਜ ਤੁਹਾਨੂੰ ਮਿਲ ਗਿਆ। ਤਾਂ ਜਿਹੜੀ ਟੀਮ ਨੇ ਮਤਲਬ ਵਰਕ ਕੀਤਾ, ਉਹ ਟੀਮ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਟੀਮ ਨਾਲ ਦੀ ਟੀਮ ਡਾਕਟਰ ਸਿਮਰਜੀਤ, ਡਾਕਟਰ ਸੰਚਿਤਾ, ਸਿਸਟਰ ਗੁਰਪ੍ਰੀਤ ਅਤੇ ਸਾਡੇ ਹੋਰ ਹੈਲਪ ਕਰਨ ਵਾਲੇ। ਮੈਂ ਸੋਚਦਾ ਹਾਂ ਇੱਕ ਟੀਮ ਵਰਕ ਵੀ ਹੁੰਦਾ ਹੈ ਅਤੇ ਮੈਂ ਸੋਚਦਾ ਹਾਂ ਉਹਨਾਂ ਨੇ ਬਹੁਤ ਹੀ ਵਧੀਆ ਆਪਰੇਟ ਕਰਵਾਇਆ, ਨਾਲ ਪੂਰਾ ਤਾਲਮੇਲ ਰੱਖਿਆ ਔਰ ਮੈਂ ਟੀਮ ਨੂੰ ਵੀ ਵਧਾਈ ਦਿੰਦਾ ਹਾਂ ਅਤੇ ਉਹਨਾਂ ਦੀ ਇਸ ਮਿਹਨਤ ਦਾ ਔਰ ਕੋਆਰਡੀਨੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅਸੀਂ Doaba news 24 ਗੁਰਮੁਖ ਸਿੰਘ ਦੇ ਨਾਲ ਹਰ ਗਲੀ ਦੀ, ਹਰ ਕੋਨੇ ਦੀ ਖਬਰ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਹਾਂਗੇ। ਤੁਸੀਂ ਦੇਖਦੇ ਰਹਿਣਾ Doaba news 24।